ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Kudrati kheti kissan Gurmittar Singh। ਅੱਜ ਹੈ 5 ਮਈ 2024। ਇਹ ਆਪਣਾ ਜਿਹੜਾ ਹੈ ਜੀ ਬਾਜਰੇ ਦੀ ਫਸਲ ਆ ਨੇਪੀਅਰ ਦੀ। ਗਰਮੀ ਹੁਣ ਵੱਧ ਗਈ, ਪਾਣੀ ਦੀ ਇਹਨੂੰ ਜ਼ਰੂਰਤ ਹੈ। ਸੋ ਆਪਾਂ ਇਹ ਖਾਲੀਆਂ ਬਣਾਈਆਂ ਨੇ ਵਿੱਚ ਤੇ ਇਹਨਾਂ ਨੂੰ ਹੁਣ ਸਾਫ਼ ਕਰਕੇ ਪਾਣੀ ਲਾਵਾਂਗੇ। ਤੇ ਬਾਕੀ ਪਾਣੀ ਕੋਈ ਜ਼ਿਆਦਾ ਨਹੀਂ ਲਾਉਣਾ, ਸਿਰਫ ਖਾਲੀ ਦੇ ਵਿੱਚ ਹੀ ਲਾਉਣਾ। ਉਹਦੇ ਨਾਲ ਇਹਨੇ ਆਪਣੀ ਜੜ੍ਹਾਂ, ਕਿਉਂਕਿ ਪਹਿਲਾਂ ਪੁਰਾਣਾ ਖੜਾ, ਜੜ੍ਹਾਂ ਇਹਦੀ ਧਰਤੀ ਵਿੱਚ ਸਾਰੇ ਕਿਤੇ ਫੈਲੀਆਂ ਹੋਈਆਂ ਨੇ ਤੇ ਇਹਨੇ ਜੜ੍ਹਾਂ ਫੈਲਾ ਦੇਣੀਆਂ ਨੇ ਤੇ ਪਾਣੀ ਲੈ ਲੈਣਾ ਫਿਰ ਇਹਨੂੰ। ਮਤਲਬ ਜੋ ਕੁਦਰਤੀ ਖੇਤੀ ਆ ਉਹ ਨਾ ਵਿੱਚ ਆ ਗਰਮੀ ਦੇ ਦਿਨਾਂ 'ਤੇ ਪਾਣੀ ਦੀ ਲੋੜ ਹੈ, ਉਹ ਤੋਂ ਬਾਅਦ ਮਿੱਟੀ ਪਾਣੀ ਸਟੋਰ ਕਰ ਲੈਂਦੀ ਆ ਤੇ ਉਸ ਤਰ੍ਹਾਂ ਇਹ ਫਿਰ ਸੋਕਾ ਝੱਲ ਜਾਂਦੇ ਨੇ ਤੇ ਵਧੀਆ ਉਤਪਾਦਨ ਦੇ ਜਾਂਦੇ। ਜਿਹੜੇ ਆਹ ਟੂਲ ਨੇ, ਹੁਣ ਇਹ ਖਾਲੀ ਬਣਾਉਣੀ ਆ ਆਪਾਂ ਨੇ ਵਿੱਚ ਇਹਦੇ, ਕਿਉਂਕਿ ਜਦੋਂ ਪਾਣੀ ਨਹੀਂ ਲਾਇਆ ਜਾਂਦਾ ਫਿਰ ਉਸ ਤਰ੍ਹਾਂ ਖਾਲੀ ਵੀ ਬੰਦ ਹੋ ਜਾਂਦੀ ਆ। ਹੁਣ ਇਹ ਖਾਲੀ ਖੁੱਲ੍ਹ ਜੂਗੀ, ਕਿਉਂਕਿ ਚੂਹੇ ਚਾਹੇ ਕਈ ਵਾਰੀ ਆਪਣਾ ਕੰਮ ਕਰਦੇ ਰਹਿੰਦੇ ਨੇ ਜਾਂ ਫਿਰ ਵਰਤੋਂ ਨਹੀਂ ਜਾਂ ਜਿਹੜੀ ਚੀਜ਼ ਦੀ ਕਰਨੀ ਉਹ ਉਸ ਤਰ੍ਹਾਂ ਲੁਪਤ ਵੀ ਹੁੰਦੀ ਰਹਿੰਦੀ ਹੈ। ਸੋ ਇਹ ਖਾਲੀ ਪਹਿਲਾਂ ਹੁੰਦੀ ਸੀ ਜਦੋਂ ਪਾਣੀ ਲਾਉਂਦੇ ਸੀਗੇ ਜਾਂ ਬੀਜਿਆਂ ਦੀ, ਫਿਰ ਜ਼ਰੂਰਤ ਨਹੀਂ ਪੈਂਦੀ। ਸਾਲ ਦੇ ਵਿੱਚ ਤਕਰੀਬਨ ਆਹੀ ਆਪਣੇ ਦਿਨ ਹੁੰਦੇ ਨੇ ਜਦੋਂ ਆਪਣੇ ਖੇਤੀ ਵਿੱਚ ਪਾਣੀ ਦੀ ਲੋੜ ਪੈਂਦੀ ਹੈ ਕੁਦਰਤੀ ਖੇਤੀ 'ਚ, ਅਪ੍ਰੈਲ, ਮਈ, ਜੂਨ। ਉਸ ਤੋਂ ਬਾਅਦ ਫਿਰ ਆਪਣੀ ਖੇਤੀ ਦੇ ਵਿੱਚ ਜ਼ਰੂਰਤ ਘੱਟ ਜਾਂਦੀ ਹੈ। ਸੋ ਇਹ ਜਿਹੜੇ ਟੂਲ ਨੇ, ਇੱਕ ਤਾਂ ਸਫਾਈ ਵਧੀਆ ਕਰ ਸਕਦੇ ਨੇ, ਇੱਕ ਇਹਨਾਂ ਦਾ ਜ਼ੋਰ ਘੱਟ ਲੱਗਦਾ। ਹੁਣ ਉਸੇ ਐਂਗਲ ਦੇ ਵਿੱਚੋਂ ਮੈਂ ਇਹਨੂੰ ਜਿਵੇਂ ਮਰਜ਼ੀ ਚਲਾ ਲਵਾਂ, ਸਾਰੇ ਐਂਗਲਾਂ ਤੋਂ ਚੱਲਦਾ ਹੈ। ਬਾਕੀ ਸਫਾਈ ਵਧੀਆ ਕਰਦਾ। ਹੁਣ ਇਹ ਜਿਹੜੀ ਆਹ ਚੀਜ਼ ਹੈ, ਇਹਦੀ ਆਹ ਚੀਜ਼ ਲੱਗਦੀ ਹੈ, ਇੱਧਰਲੇ ਪਾਸਿਓਂ ਆਹ ਲੱਗਣੀ ਹੈ ਕਿਉਂਕਿ ਗੋਲ ਹੈ। ਫਿਰ ਆਪਾਂ ਨੇ ਜਦੋਂ ਐਂ ਇਕੱਠਾ ਕਰਨਾ ਜਾਂ ਐਂ ਕਰਨਾ, ਬਿਲਕੁਲ ਇਹਨੇ ਖਾਲੀ ਨੂੰ ਸਾਫ਼ ਕਰ ਦੇਣਾ ਤੇ ਆਪਾਂ ਇਸ ਤਰ੍ਹਾਂ ਵੀ ਇਹਨੂੰ ਚਲਾ ਲੈਂਦੇ ਹਾਂ ਤੇ ਬੜਾ ਸੌਖਾ ਚੱਲਦਾ। ਇਸ ਤਰ੍ਹਾਂ ਇਹਨੇ ਘੱਟੋ ਘੱਟ ਇੱਕ ਟੱਕ ਦੇ ਵਿੱਚ ਬਹੁਤ ਜ਼ਿਆਦਾ ਜਗ੍ਹਾ ਲੈ ਜਾਣੀ। ਦੇਖੋ, ਇਹ ਖਾਸ ਆ ਵੀ ਇਹਦੇ ਨਾਲ ਜ਼ੋਰ ਘੱਟ ਲੱਗਦਾ, ਆਪਾਂ ਨੂੰ ਝੁਕਣਾ ਨਹੀਂ ਪੈਂਦਾ। ਤੇ ਹੁਣ ਇਹ ਜਿਹੜੀ ਖਾਲੀ ਤਿਆਰ ਹੋ ਗਈ, ਇਹਦੇ ਵਿੱਚ ਹੀ ਆਪਾਂ ਫੂਸ ਕੱਢ ਕੇ ਇਸ ਨੇਪੀਅਰ ਨੂੰ ਪਾਣੀ ਲਾ ਦਾਂਗੇ। ਜਾਣੀ ਜੇ ਹੁਣ ਇਹਨੂੰ ਸੰਭਾਲ ਲਿਆ ਫਿਰ ਇਹ ਸਾਰਾ ਸਾਲ ਪਰਵਾਹ ਨਹੀਂ ਮੰਨਦਾ। ਤੇ ਬਾਕੀ ਇਹ ਖੱਬਲ ਖੁੱਬਲ ਦੀ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਕੁਦਰਤੀ ਖੇਤੀ ਦੀ, ਕਿਉਂਕਿ ਖੱਬਲ ਤਾਂ ਵਿੱਚ ਬੇਹਿਸਾਬਾ ਪੈਦਾ ਹੋਣਾ ਹੀ ਹੁੰਦਾ। ਚਲੋ, ਹੁਣ ਆਪਣੀ ਇਹਦੀ ਸਫਾਈ ਹੋ ਗਈ। ਹੁਣ ਆਹ ਪਾਸਾ ਉੱਚਾ, ਆਪਾਂ ਇਸ ਪਾਸੇ ਦਾ ਫੂਸ ਉਸ ਕਿਆਰੀ ਦੇ ਆਪਾਂ ਉੱਧਰ ਨੂੰ ਲੈ ਜਾਂਗੇ, ਮਤਲਬ ਮਿੱਟੀ ਨੂੰ ਵੀ ਖਿੱਚ ਕੇ ਲਿਜਾ ਸਕਦੇ ਹਾਂ।
ਤੇ ਬਾਅਦ ਵਿੱਚ ਜਿਹੜੀ ਫਾਲਤੂ ਦੀ ਮਿੱਟੀ ਆ, ਉਹਨੂੰ ਆਪਾਂ ਹੁਣ ਮੋਟੀ ਮੋਟੀ ਮਿੱਟੀ ਸੈੱਟ ਕਰਦੇ ਹਾਂ। ਤੇ ਐਨ ਆਪਾਂ ਨੇ ਇੱਕ ਨੰਬਰ ਖਾਲੀ ਤਿਆਰ ਕਰਦੇ ਹਾਂ ਥੋੜ੍ਹੇ ਟਾਈਮ 'ਚ। ਆਹ ਲਓ। ਕਿਉਂਕਿ ਜਿਹੜੇ ਇਹ ਬੈੱਡ ਨੇ ਮੇਰੇ ਹੱਥਾਂ ਨਾਲੇ ਬਣਾਏ ਨੇ, ਆਪਾਂ ਮਸ਼ੀਨਾਂ ਦਾ ਇਸਤੇਮਾਲ ਤਾਂ ਕਦੇ ਕਰਦੇ ਨਹੀਂ। ਹੁਣ ਆਪਾਂ ਇਸ ਤੋਂ ਬਾਅਦ ਇਹਦਾ ਜਿਹੜਾ ਖੱਬਲ ਰੋਲਣ ਦਾ ਕੰਮ ਆ, ਉਹ ਤਕਰੀਬਨ ਸਮਾਪਤ ਹੋਇਆ। ਹੁਣ ਆਪਾਂ ਇਸ ਖਾਲੀ ਨੂੰ, ਮਤਲਬ ਪਾਣੀ ਹੈ ਜਿਹੜਾ ਬਹੁਤ ਖੱਬਲਾਂ ਨਾਲ ਪਾਣੀ ਬਰਬਾਦ ਵੱਧ ਹੁੰਦਾ। ਸੋ ਇਸ ਤਰ੍ਹਾਂ ਆਪਾਂ ਇੱਕ ਸਾਈਡ ਸਾਫ਼ ਕਰ ਲਈ ਤੇ ਜਿਹੜੀ ਫਾਲਤੂ ਦੀ ਮਿੱਟੀ ਆ ਬਾਹਰ ਚਲੀ ਗਈ, ਖਾਲੀ ਡੂੰਘੀ ਹੋ ਗਈ। ਤੇ ਇਹਦੇ ਵਿੱਚ ਜਿਹੜਾ ਪਾਣੀ ਆ, ਉਹ ਹੁਣ ਚੰਗੀ ਤਰ੍ਹਾਂ ਗਾਹਾਂ ਚਲੇ ਜਾਊ। Kudrati kheti ਵਿੱਚ ਬਹੁਤ ਜ਼ਿਆਦਾ ਸੂਖਮ ਜੀਵ ਹੁੰਦੇ ਨੇ ਤੇ ਕਿਉਂਕਿ ਇਹ ਮਾਰਿਆ ਤਾਂ ਜਾਂਦਾ ਨਹੀਂ ਕਿਸੇ ਜੀਵ ਨੂੰ, ਤੇ ਉਹ ਜਿਉਂਦੇ ਰਹਿੰਦੇ ਨੇ ਤੇ ਪਾਣੀ ਆਪਣੇ ਮਿੱਟੀ ਵਿੱਚ ਬਚਿਆ ਰਹਿੰਦਾ, ਜਾਣੀ ਸਟੋਰ ਕਰਦੀ ਹੈ। ਹੁਣ ਜਿਹੜੀ ਗਰਮੀ ਪੈ ਰਹੀ ਆ ਅੰਤਾਂ ਦੀ, ਆਮ ਦੂਜੇ ਖੇਤਾਂ ਵਿੱਚ ਆਪਾਂ ਦੇਖੀਏ ਤਾਂ ਬਹੁਤ ਛੇਤੀ ਪਾਣੀ ਲਾਉਣਾ ਪੈਂਦਾ, ਕਿਉਂਕਿ ਜਿਹੜੀਆਂ ਨੇਪੀਅਰ ਦੀਆਂ ਕਿਸਮਾਂ ਨੇ, ਦੇਸੀ ਕਿਸਮਾਂ ਤਾਂ ਹੈ ਨਹੀਂ, ਇਹ ਜ਼ਿਆਦਾ ਪਾਣੀ ਮੰਗਦੀਆਂ ਨੇ। ਪਰ Kudrati kheti ਵਿੱਚ ਇਹਨਾਂ ਦਾ ਪਾਣੀ ਦੀ ਮੰਗ ਕਾਫੀ ਘੱਟ ਜਾਂਦੀ ਹੈ। ਆਹ ਲਓ। ਹੁਣ ਆਪਣੀ ਤਕਰੀਬਨ ਖਾਲੀ ਕੰਪਲੀਟ ਆ, ਕੋਈ ਬੈਠਣਾ ਨਹੀਂ ਪਿਆ, ਕੋਈ ਝੁਕਣਾ ਨਹੀਂ ਪਿਆ ਤੇ ਜਿਹੜਾ ਖਾਲੀ ਦਾ ਲੈਵਲ ਆ, ਉਹ ਵੀ ਸਹੀ ਹੋ ਗਿਆ। ਤੇ ਜਿਹੜਾ ਹੁਣ ਇਹ ਬਾਜਰਾ ਪਾਣੀ ਲੱਗੇ ਤੇ ਵੀ ਚਾਵਲ ਜੂਗਾ। ਬੂਟਾ ਤਾਂ ਕਾਫੀ ਵੱਡਾ, ਕਿਉਂਕਿ ਪਹਿਲਾਂ ਤੋਂ ਲੱਗਿਆ ਹੋਇਆ। ਤੇ ਇਸ ਤਰ੍ਹਾਂ ਆਪਾਂ ਕਿਸਾਨ ਵੀਰੋ ਕਿਸੇ ਵੀ ਐਂਗਲ ਤੋਂ ਕਿਵੇਂ ਵੀ ਇਹਨੂੰ ਚਲਾ ਸਕਦੇ ਹਾਂ। ਤਾਂ ਹੁਣ ਇਹ ਭਰ ਗਈ ਖਾਲੀ, ਕਿਉਂਕਿ ਜਿਹੜਾ ਪਾਣੀ ਆ ਉਹ ਆਪਾਂ ਨੇ ਉੱਪਰ ਤੱਕ ਤਾਂ ਘੁਮਾਉਣਾ ਨਹੀਂ, ਜੜ੍ਹਾਂ ਤੱਕ ਹੀ ਦੇਣਾ। ਇਹ ਨਹੀਂ ਹੈਗਾ ਵੀ ਸਾਰੇ ਏਰੀਏ ਨੂੰ ਪਾਣੀ ਦਿੱਤਾ ਜਾਊਗਾ। ਤੇ ਜਦੋਂ ਇਹ ਸੈੱਟ ਹੋ ਗਿਆ, ਫਿਰ ਆਪਾਂ ਜਿਵੇਂ ਆਹ ਖਾਲੀ ਆ, ਨਾਲ ਦੀ ਇੱਕ ਖਾਲੀ ਨੂੰ ਛੱਡ ਕੇ ਦੂਜੀ ਖਾਲੀ ਨੂੰ ਪਾਣੀ ਦੇਵਾਂਗੇ। ਤੇ ਇਸ ਤਰ੍ਹਾਂ ਹੁਣ ਇਹਨੂੰ ਮੈਂ ਇੱਕ ਵਾਰੀ ਦੂਜੇ ਲੋਟ ਕਰਦਾ।
ਹੁਣ ਆਪਾਂ ਨੇ ਇਹਦੀ ਜਿਹੜੀ ਗੋਲਾਈ ਆ, ਉਹਨੂੰ ਸਹੀ ਕਰ ਦੇਣਾ, ਤਾਂ ਕਿ ਪਾਣੀ ਦੀ ਕੋਈ ਦਿੱਕਤ ਨਾ ਆਵੇ। ਤੇ ਜਿਹੜੀ ਉੱਚੀ ਨੀਵੀਂ ਕੋਈ ਜਗ੍ਹਾ ਹੁੰਦੀ ਹੈ ਵੀ ਪਾਣੀ ਨੂੰ, ਕਿਉਂਕਿ ਪਾਣੀ ਤਾਂ ਵਧੀਆ ਭੱਜਿਆ ਜਾਵੇ। ਸੋ ਇਸ ਤਰ੍ਹਾਂ ਜਿਹੜੀ ਸਾਈਡਾਂ ਤੋਂ ਵੀ ਇਹਨੇ ਇੱਕ ਐਨ ਵਧੀਆ ਛੋਟੀ ਖਾਲੀ ਤਿਆਰ ਹੋ ਗਈ। ਇਸ ਤਰ੍ਹਾਂ ਇਹ Kudrati kheti ਵਿੱਚ ਆਪਾਂ ਘੱਟ ਮਿਹਨਤ ਕਰਕੇ ਇਸ ਤਰ੍ਹਾਂ ਕੰਮ ਲੈ ਸਕਦੇ ਹਾਂ। ਸੋ ਕਿਸਾਨ ਵੀਰੋ, Kudrati kheti ਵਿੱਚ ਆਪਾਂ ਨੂੰ ਵੱਧ ਤੋਂ ਵੱਧ ਟੂਲ ਬਣਾਉਣੇ ਚਾਹੀਦੇ ਨੇ। ਆਹ ਟੂਲ ਬਾਰੇ ਪਹਿਲਾਂ ਵੀਡੀਓ ਬਣੀ ਹੋਈ ਆ। ਗੰਡਾਸੇ ਨੂੰ ਪੈਪ ਲਾਇਆ, ਆਪਣਾ ਟੋਕਾ ਹੁੰਦਾ ਜੀ ਇਹ, ਇਸ ਤਰ੍ਹਾਂ ਦਾ ਡਿਜ਼ਾਈਨ ਆ। ਤੇ ਖਾਲਾਂ ਦੇ ਵਿੱਚ ਵੱਡੀਆਂ ਸੂਟਿਆਂ 'ਤੇ ਵਧੀਆ ਕੰਮ ਕਰ ਲੈਂਦਾ। ਤੇ ਜਿਹੜਾ ਖਾਲ ਆ, ਉਹਨੂੰ ਬਹੁਤ ਛੇਤੀ ਸਪੀਡ ਤੇ ਤਿਆਰ ਕਰਦਾ। ਕਹਿੰਦੇ ਆਪਣੀ ਤਾਂ ਮੋਟਰ ਛੋਟੀ ਆ, ਆਪਾਂ ਵੱਡੀ ਮੋਟਰ ਤਾਂ ਲਾਈ ਨਹੀਂ ਹੋਈ। ਪਹਿਲਾਂ ਵੱਡੀ ਸੀਗੀ, ਫਿਰ ਛੋਟੀ ਕਰਤੀ। ਸੋ ਮੈਨੂੰ ਵੱਡੇ ਖਾਲ ਦੀ ਲੋੜ ਤਾਂ ਪੈਂਦੀ, ਜਿਵੇਂ ਹੁਣ ਆਹ ਖਾਲ ਹੈ, ਆਹ ਦੇਖੋ। ਮਤਲਬ ਇਹਨੇ ਆਰਾਮ ਨਾਲ ਤਿਆਰ ਕਰ ਦੇਣਾ, ਕਿਉਂਕਿ ਹਾਲੇ ਥੋੜ੍ਹਾ ਜਿਹਾ ਤਿੱਖਾ ਨਹੀਂ ਕੀਤਾ, ਮੈਂ ਤਾਂ ਉੱਕਣ ਚੱਕ ਲਿਆ। ਇਹਨੂੰ ਜੇ ਤਿੱਖਾ ਕਰ ਲਵੇ ਤਾਂ ਹੋਰ ਤੇਜ਼ੀ ਨਾਲ ਕੰਮ ਕਰਨ ਲੱਗ ਜਾਂਦਾ, ਮਤਲਬ ਬਲੇਡ ਵਾਂਗੇ ਵੱਢ ਦਿੰਦਾ। ਫਿਰ ਤਾਂ ਆਪਾਂ ਨੂੰ ਇਸ ਤਰ੍ਹਾਂ ਕਰਨਾ ਪੈਂਦਾ, ਜਿਹੜੇ ਖੱਬਲ ਰਹਿ ਜਾਂਦੇ ਨੇ ਉਹਨਾਂ ਨੂੰ ਦੁਬਾਰਾ ਸੈੱਟ ਕਰਨਾ ਪੈਂਦਾ। ਸੋ ਕਿਸਾਨ ਵੀਰੋ, ਆਪਣੇ ਕੋਲ ਜਿੰਨੇ ਵੱਧ ਟੂਲ ਹੋਣਗੇ, ਓਨੀ ਆਪਣੀ ਖੇਤੀ ਵਧੀਆ ਹੁੰਦੀ ਜਾਊਗੀ। ਸੋ ਇਹ ਇਸ ਤਰ੍ਹਾਂ ਆਪਾਂ ਆਪਣੀਆਂ ਖਾਲੀਆਂ ਨੂੰ ਸਾਫ਼ ਸੁਥਰਾ ਕਰਕੇ ਪਾਣੀ ਦੀ ਬੱਚਤ ਵੀ ਕਰ ਸਕਦੇ ਹਾਂ ਤੇ ਜੋ ਇੱਕ ਆਪਣਾ ਕਸਰਤ ਕਰਨ ਦਾ ਵੀ ਉਹ ਵੀ ਚੱਲਦਾ ਰਹੇ। ਜਿਹੜੀਆਂ ਇਹਦੇ ਵਿੱਚ ਗਲੀਆਂ ਜਿਹੀਆਂ ਨੇ, ਮਤਲਬ ਬਰੀਕ ਸੁਰਾਖ ਹੋਏ ਹੁੰਦੇ ਨੇ, ਤੇੜਾਂ ਪੱਟ ਕੇ ਇਸ ਤਰ੍ਹਾਂ ਕਰਨੇ ਦੋ ਚਾਰ ਵਾਰੀ, ਇਹ ਕੋਈ ਬਰੀਕ ਪਾਊਡਰ ਵਾਲੀ ਮਿੱਟੀ ਉਹਦੇ ਵਿੱਚ ਭਰ ਜਾਂਦੀ ਹੈ ਤੇ ਖਾਲ ਵੀ ਪਾਣੀ ਘੱਟ ਖਾਣ ਲੱਗ ਜਾਂਦਾ। ਸੋ ਇਸ ਤਰ੍ਹਾਂ ਆਪਾਂ ਘੱਟ ਪਾਣੀ ਦੀ ਵਰਤੋਂ ਕਰਕੇ ਵੱਧ ਪਾਣੀ ਵਾਲੀਆਂ ਫਸਲਾਂ ਵੀ ਪਾਲ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।